ਆਪਣੇ ਚੈਨਲ ਤੇ ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰਾਂ ਬੇਲੀਆਂ ਨੂੰ ਤੇ ਸਾਰੇ ਹੀ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਦੋਸਤੋ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਹਾਂ। ਸੋ ਅੱਜ ਗੱਲਾਂ ਬਾਤਾਂ ਦੀ ਪਾਉਂਦੇ ਹਾਂ ਤੁਹਾਡੇ ਨਾਲ ਸਾਂਝ। ਕਈ ਦਿਨਾਂ ਤੋਂ ਵਲੌਗ ਨਹੀਂ ਬਣਾ ਸਕੇ, ਪਰ ਅੱਜ ਤੁਹਾਡੇ ਲਈ ਕੁਝ ਨਾ ਕੁਝ ਫੇਰ ਨਵਾਂ ਲੈ ਕੇ ਆਇਆ ਜੋ ਤੁਹਾਡੇ ਵੀ ਦਿਲ ਨੂੰ ਢੂੰਡ ਜੂਗਾ, ਤੁਹਾਡੇ ਦਿਲ ਨੂੰ ਹਰਟ ਕਰ ਸਕਦੀਆਂ ਨੇ ਕੁਝ ਕੁ ਗੱਲਾਂ। ਮੈਂ ਅੱਜ ਉਹ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਹੈਗੀ, ਜਿਵੇਂ ਆਪਾਂ ਕਹਿ ਦਈਏ ਨਾ ਵਿਰਹੋਂ ਦੀ ਪੀੜ, ਉਹ ਚੀਸ ਇੱਕ ਆਮ ਜਿਹੇ ਪਰਿਵਾਰ ਦੇ ਵਿੱਚ ਜੰਮੀ ਹੋਈ ਧੀ ਨੇ ਜੋ ਆਪਣੇ ਨਾਲ ਹੰਢਾਈ, ਤੇ ਉਹ ਮੈਂ ਤੁਹਾਨੂੰ ਸਾਰਾ ਰੂਬਰੂ ਕਰਵਾਉਣਾ। ਲਗਭਗ 1935-37 ਦੇ ਵਿੱਚ ਜਨਮ ਹੁੰਦਾ ਹੈ। ਸੋ ਬਹੁਤ ਹੀ ਸੋਹਣਾ ਆਪਣਾ ਘਰ-ਬਾਰ ਪਰਿਵਾਰ ਹੁੰਦਾ ਹੈ ਤੇ ਕੁਝ ਕਿੱਲੇ ਪੈਲੀ ਵੀ ਆਪਣੇ ਨਾਮ ਹੁੰਦੀ ਆ। ਆਪਣੇ ਪਿਓ ਦੇ ਘਰੇ ਉਸ ਧੀ ਨੇ ਬਹੁਤ ਹੀ ਜ਼ਿਆਦਾ, ਆਪਾਂ ਕਹਿ ਦਈਏ ਜਿਵੇਂ ਅਮੀਰੀ ਦਾ ਮਾਣ ਜਾਂ ਨਿੱਘ ਉਹ ਮਾਣਿਆ ਹੁੰਦਾ ਹੈਗਾ, ਹੈ ਨਾ। ਸੋ ਦੋਸਤੋ, ਕੋਈ ਪਤਾ ਨਹੀਂ ਹੁੰਦਾ ਹੈਗਾ ਗਾ ਕਿ ਕਦੋਂ ਕਿਸੇ ਦੀ ਇੱਕ, ਆਪਾਂ ਉਹਨੂੰ ਬੁਰੀ ਨਜ਼ਰ ਹੀ ਕਹਿ ਸਕਦੇ ਹਾਂ ਕਿ ਲੱਗ ਜਾਵੇ। ਸੋ ਘਰਦਿਆਂ ਨੇ ਪਿਆਰ ਦੇ ਨਾਲ ਨਾਮ ਰੱਖਿਆ ਸੀਤੋ। ਘਰ ਦੇ ਵਿੱਚ ਪਿਆਰ ਨਾਲ ਨਾਮ ਰੱਖਿਆ ਗਿਆ ਸੀਤੋ। ਸੋ ਸੀਤੋ ਦੇ ਜਨਮ ਦੀ ਗੱਲ ਕਰ ਲਈਏ ਤਾਂ ਦੋਸਤੋ, 1900, ਮੈਂ ਤੁਹਾਨੂੰ ਦੱਸਿਆ ਵੀ ਲਗਭਗ 37-38 ਦਾ ਜਨਮ ਹੋਇਆ ਤੇ ਸਾਰਾ ਪਰਿਵਾਰ ਬਹੁਤ ਹੀ ਮਿਲਵਰਤਨ ਦੇ ਨਾਲ, ਇੱਕ ਸਾਂਝਗਿਰੀ ਨਾਲ ਹੈ, ਬਿਨਾਂ ਕਿਸੇ ਭੇਦਭਾਵ ਤੋਂ ਸਾਂਝੇ ਪਰਿਵਾਰ ਦੇ ਵਿੱਚ ਪਰਿਵਾਰ ਆਪਣਾ ਨਿੱਘ ਮਾਣ ਰਿਹਾ ਸੀਗਾ। ਸੋ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਪਤਾ ਨਹੀਂ ਕਿਹਦੀ ਕੋਈ ਬੁਰੀ ਨਜ਼ਰ ਲੱਗ ਗਈ। ਲਗਭਗ ਸਮਾਂ ਆ ਗਿਆ 1947 ਦਾ। ਸੋ 1947 ਦਾ ਜਦੋਂ ਸਮਾਂ ਆ ਗਿਆ ਦੋਸਤੋ, ਤਾਂ ਤੁਸੀਂ ਹੈਰਾਨ ਮੰਨੋਗੇ ਕਿ ਜਿਵੇਂ ਕੋਈ ਇੱਕੋ ਸਮੇਂ ਦੇ ਵਿੱਚ ਸਭ ਕੁਝ ਤਬਾਹ ਹੋ ਜੇ, ਹੈ ਨਾ। ਇੱਕ ਅਨਾਉਂਸਮੈਂਟ ਹੁੰਦੀ ਹੈ, ਇੱਕ ਅਨਾਉਂਸਮੈਂਟ ਹੁੰਦੀ ਹੈ, ਇੱਕ ਹੋਕਾ ਲੱਗਦਾ ਹੈ ਕਿ ਸਾਰੇ ਜਾਣੇ ਆਪੋ ਆਪਣੇ ਪਿੰਡ ਛੱਡ ਕੇ ਚਲੇ ਜਾਓ। ਸੋ ਉਹ ਕੁੜੀ ਕੌਣ ਹੈਗੀ? ਤੁਸੀਂ ਵੀ ਥੋੜ੍ਹਾ ਜਿਹਾ ਤੁਸੀਂ ਵੀ ਮਾਨਸਿਕ ਤੌਰ ਤੇ ਇਹ ਸੋਚ ਰਹੇ ਹੋਵੋਗੇ ਕਿ ਕਹਾਣੀ ਦਾ ਨਿਚੋੜ ਕੀ ਹੋਊਗਾ ਤੇ ਕਹਾਣੀ ਬਣ ਕੀ ਰਹੀ ਹੈ। ਸੋ ਦੋਸਤੋ, ਮੈਂ ਜਿਹੜੀ ਉਸ 1935-37 ਦੇ ਵਿੱਚ ਜਨਮੀ ਮਾਪਿਆਂ ਦੀ ਪਿਆਰੀ ਜਿਹੀ ਧੀ, ਜਿਹਦਾ ਨਾਮ ਪਿਆਰ ਨਾਲ ਸੀਤੋ ਰੱਖਿਆ, ਉਹਦੀ ਮੈਂ ਗੱਲਬਾਤ ਤੁਹਾਡੇ ਨਾਲ ਕਰਨ ਜਾ ਰਿਹਾ। ਮੇਰਾ ਕੀ ਰਾਬਤਾ ਸੀਗਾ ਉਸ ਪਰਿਵਾਰ ਦੇ ਨਾਲ। ਸੋ ਮੈਂ ਤੁਹਾਨੂੰ ਦੱਸਿਆ ਕਿ 1947 ਦਾ ਸਮਾਂ ਆਇਆ, ਜਿਹਦੇ ਵਿੱਚ ਕਿ ਇੱਕੋ ਸਮੇਂ ਸਭ ਕੁਝ ਐਦਾਂ ਲੱਗਿਆ ਕਿ ਸਭ ਕੁਝ ਜਿਵੇਂ ਖਤਮ ਹੋ ਗਿਆ ਹੁੰਦਾ ਹੈਗਾ, ਹੈ ਨਾ। ਸੋ ਕਾਰਨ ਕੀ ਬਣਿਆ ਉਹਦੇ ਵਿੱਚ? ਕਾਰਨ ਜਦੋਂ ਬਣਦਾ, ਇੱਕ ਅਨਾਉਂਸਮੈਂਟ ਹੋਕਾ ਲੱਗਿਆ ਕਿ ਸਾਰੇ ਜਾਣੇ ਇੱਥੋਂ ਚਲੇ ਜਾਓ, ਤਾਂ ਭਾਜੜਾਂ ਪੈ ਗਈਆਂ ਪਰਿਵਾਰ ਦੇ ਵਿੱਚ, ਹਿੱਲ-ਜੁਲ ਹੋ ਗਈ ਕਿ ਆਪਾਂ ਕਿੱਧਰ ਨੂੰ ਜਾਵਾਂਗੇ, ਹੈ ਨਾ, ਤੇ ਕੌਣ ਅੱਗੇ ਜਾ ਕੇ ਆਪਾਂ ਨੂੰ ਸੰਭਾਲੇਗਾ, ਹੈ ਨਾ। ਸੋ ਬਈ ਬਹੁਤ ਹੀ ਡੂੰਘੀਆਂ ਗੱਲਾਂ ਨੇਗੀਆਂ। ਜਦੋਂ ਮਤਲਬ ਕੁਝ ਐਦਾਂ ਦੀਆਂ ਗੱਲਾਂ ਵਾਪਰਦੀਆਂ ਨੇ ਜ਼ਿੰਦਗੀ ਦੇ ਵਿੱਚ, ਤਾਂ ਆਪਾਂ ਨੂੰ ਆਪ ਨੂੰ ਵੀ ਸਮਝ ਨਹੀਂ ਆਉਂਦੀ ਹੈਗੀ ਕਿ ਇੱਕੋ ਸਮੇਂ ਦੇ ਵਿੱਚ ਕੀ ਹੋ ਰਿਹਾ ਹੈ। ਸੋ ਦੋਸਤੋ, ਉਸ ਪਰਿਵਾਰ ਨਾਲ ਜਿਹੜਾ ਮੇਰਾ ਰਾਬਤਾ ਸੀਗਾ, ਉਹ ਮੇਰਾ ਨਾਨਕਾ ਪਿੰਡ ਸੀਗਾ। ਪਾਕਿਸਤਾਨ ਦਾ ਸ਼ਹਿਰ, ਜ਼ਿਲ੍ਹਾ ਸਮੁੰਦਰੀ ਤੇ ਪਿੰਡ ਚੱਕ 63। ਚੱਕ 63 ਉਸ ਛੋਟੀ ਉਮਰੇ ਜੋ ਜਿਹੜੀ ਇੱਕ ਕੁੜੀ ਦੀ ਮੈਂ ਗੱਲ ਕਰਦਾ, ਉਹ ਸੀਤੋ ਦਾ ਪਿੰਡ ਸੀਗਾ, ਜੋ ਕਿ ਰਿਸ਼ਤੇ ਦੇ ਵਿੱਚ ਮੇਰੀ ਨਾਨੀ ਮਾਂ ਲੱਗਦੀ ਸੀ। ਜਦੋਂ ਅਸੀਂ ਪਿੰਡ ਜਾਣਾ ਤਾਂ ਉਹਨਾਂ ਨੇ ਪੁਰਾਣੇ ਪੰਜਾਬ ਦੀਆਂ ਗੱਲਾਂ ਕਰਨੀਆਂ। ਉਹਨਾਂ ਨੇ ਦੱਸਣਾ ਕਿ ਚੱਕ 63 ਨਾਂ ਦਾ ਕੋਈ ਪਿੰਡ ਹੈਗਾ ਲਹਿੰਦੇ ਪੰਜਾਬ ਦੇ ਵਿੱਚ, ਜਿੱਥੇ ਮੇਰੇ ਪਿਓ ਦਾਦਿਆਂ ਦੀ ਜਾਗੀਰ ਸੀ, ਜੋ ਉਹ ਉਸ ਸਮੇਂ ਦੇ ਵਿੱਚ ਉੱਥੇ ਹੀ ਰਹਿ ਗਈ ਹੈ। ਸਭ ਕੁਝ ਛੱਡ ਕੇ ਉਹ ਪਰਿਵਾਰ ਭਾਰਤ ਦੇ ਵਿੱਚ ਆ ਗਿਆ। ਗੱਲ ਦੋਸਤੋ 1947 ਦੀ ਹੋ ਰਹੀ ਹੈ। ਸੋ ਇੱਕ ਚੀਸ ਦੀ ਗੱਲ ਕਰਦਾ ਉਸ ਧੀ ਦੀ ਕਿ ਜਦੋਂ ਵੀ ਅਸੀਂ ਜਾਣਾ ਤਾਂ ਉਹਨਾਂ ਨੇ ਮਨ ਭਾਵੁਕ ਕਰਨਾ, ਉਹਨਾਂ ਨੇ ਦੱਸਣਾ, ਕਿਉਂਕਿ ਜਿਹੜੀ ਉਰੇ ਆ ਕੇ, ਮਤਲਬ ਭਾਰਤ ਦੇ ਵਿੱਚ ਆ ਕੇ ਪੰਜਾਬ ਆ ਗਏ ਸੀਗੇ, ਹੈ ਨਾ, ਤਾਂ ਕਿਉਂਕਿ ਉੱਥੇ ਸਿਸਟਮ ਇਹ ਹੋ ਗਿਆ ਸੀ ਨਾ ਵੀ ਮੁਸਲਮਾਨ ਸੀਗੇ ਜਿਹੜੇ, ਠੀਕ ਹੈ ਨਾ, ਉਸ ਸਮੇਂ ਉਹਨਾਂ ਨੇ ਕਹਿ ਤਾ ਸੀਗਾ ਵੀ ਤੁਸੀਂ ਜੇ ਸਿੱਖ ਨੇ ਜਾਂ ਕੋਈ ਹੋਰ ਧਰਮ ਵਾਲੇ ਵੀ ਸਾਰੇ ਤੁਸੀਂ ਛੱਡ ਕੇ ਚਲੇ ਜਾਓ, ਕਿਉਂਕਿ ਸਿਸਟਮ ਹੀ ਕੁਝ ਇਹੋ ਜਿਹਾ ਕ੍ਰੀਏਟ ਹੋ ਗਿਆ ਸੀਗਾ। ਤੇ ਜਦੋਂ ਅਸੀਂ ਨਾਨੀ ਨੂੰ ਮਿਲਣਾ, ਨਾਨੀ ਨੇ ਇਹੀ ਗੱਲਾਂ ਕਰਨੀਆਂ ਕਿ ਪੁੱਤਰ, ਆਪਣੇ ਕੋਲੇ ਉੱਥੇ ਬਹੁਤ ਜ਼ਿਆਦਾ ਅਮੀਰੀ ਸੀ, ਬਹੁਤ ਜ਼ਿਆਦਾ ਆਪਣੇ ਕੋਲੇ ਧਨ ਦੌਲਤ ਸੀ, ਪਰ ਸਮੇਂ ਦੀ ਮਾਰ ਕੁਝ ਐਦਾਂ ਦੀ ਪਈ ਕਿ ਜਿਹਨੇ ਸਾਰਾ ਸਿਸਟਮ ਹੀ ਹਿਲਾ ਕੇ ਰੱਖ ਦਿੱਤਾ। ਬਲਦਾਂ ਨਾਲ ਖੇਤੀ ਕਰਦਾ ਸੀ ਪਰਿਵਾਰ, ਇੱਕ ਜਿਵੇਂ ਅੱਜ ਦੀ ਘੜੀ ਆਪਾਂ ਕਹਿ ਦਈਏ ਕਿ 10-15 ਏਕੜ ਜ਼ਮੀਨ ਜਿਹਦੇ ਕੋਲ ਹੈਗੀ ਆ ਨਾ, ਉਹਨੂੰ ਆਪਾਂ ਇੱਕ ਅਮੀਰ ਕੈਟਾਗਰੀ ਦੇ ਵਿੱਚੋਂ ਮੰਨਦੇ ਹਾਂ। ਸੋ ਬਈ ਜਦੋਂ ਉਹਨਾਂ ਨੇ ਦੱਸਿਆ ਕਿ ਫਿਰ ਸਾਨੂੰ ਪਿੰਡ ਛੱਡ ਕੇ ਉੱਥੋਂ ਤੁਰਨਾ ਪਿਆ, ਉਹ ਪਿੰਡ ਛੱਡ ਕੇ ਸਾਨੂੰ ਇੰਡੀਆ ਆਉਣਾ ਪੈ ਗਿਆ ਕਿ ਰਾਤੋਂ ਰਾਤ ਸਾਨੂੰ ਇਹ ਹੁਕਮ ਹੋ ਗਏ ਕਿ ਵੀ ਪਿੰਡ ਖਾਲੀ ਕਰ ਦਿਓ। ਸੋ ਦੋਸਤੋ, ਇਹੋ ਜਿਹਾ ਉਹ ਮਾਹੌਲ ਬਣਿਆ। ਜਦੋਂ ਵੀ ਅਸੀਂ ਰਾਤ ਨੂੰ ਗੱਲਾਂ ਕਰਨੀਆਂ, ਪਹਿਲਾਂ ਸਾਡੀ ਨਾਨੀ ਨੇ ਇੱਕ ਦੋ ਬਾਤਾਂ ਸਾਨੂੰ ਸੁਣਾਉਣੀਆਂ, ਜਿਵੇਂ ਛੋਟੇ ਬੱਚਿਆਂ ਨੂੰ ਹੈ ਨਾ ਬਾਤਾਂ ਸੁਣਾਉਂਦੇ ਹੀ ਰਹਿੰਦੇ ਆਪਾਂ, ਦੇਖਿਆ ਪੁਰਾਣੇ ਬਜ਼ੁਰਗ। ਤਾਂ ਫਿਰ ਉਹਨਾਂ ਨੇ ਨਾਲ ਨਾਲ ਆਪਣੇ ਲਹਿੰਦੇ ਪੰਜਾਬ ਦੀਆਂ ਗੱਲਾਂ ਵੀ ਕਰਨੀਆਂ, ਜਿਹਦੇ ਵਿੱਚ ਕਿ ਉਹਨਾਂ ਨੇ ਦੱਸਣਾ ਕਿ ਸਾਡੇ ਕੋਲੇ ਇੰਨੀ ਅਮੀਰੀ ਸੀ ਕਿ ਸਾਡੇ ਘਰ ਦੇ ਬਲਦ ਹੁੰਦੇ ਤੇ ਮੇਰੇ ਬਾਪੂ ਜੀ ਨੇ ਐਦਾਂ ਹਲ ਵਾਹੁਣਾ, ਅਸੀਂ ਨੇ ਮਗਰ ਮਗਰ ਭੱਜੇ ਫਿਰਨਾ, ਹੈ ਨਾ। ਸੋ ਇਸ ਤਰ੍ਹਾਂ ਦਾ ਕੁਝ ਦੱਸਿਆ। ਤੇ ਇਸ ਤੋਂ ਬਾਅਦ ਕਹਾਣੀ ਕੁਝ ਐਦਾਂ ਚੇਂਜ ਹੋ ਗਈ ਦੋਸਤੋ ਕਿ ਜਦੋਂ ਉਹ ਪਰਿਵਾਰ ਇੰਡੀਆ ਆ ਜਾਂਦੇ ਨੇ, ਇੰਡੀਆ ਆ ਕੇ ਉਹਨਾਂ ਨੇ ਬਹੁਤ ਜ਼ਿਆਦਾ ਗਰੀਬੀ ਦਾ ਜੋ ਕਹਿ ਦਈਏ ਆਪਾਂ ਉਹ ਸੰਤਾਪ ਹੰਢਾਇਆ। ਤੇ ਪਰ ਉਹ ਇੱਕ ਚੀਸ ਸੀ ਜੋ ਉਹਨਾਂ ਦੀ, ਉਹ ਆਪਣੇ ਨਾਲ ਹੀ ਲੈ ਕੇ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਮੇਰੀ ਕੋਸ਼ਿਸ਼ ਅੱਜ ਤੱਕ ਵੀ ਰਹਿੰਦੀ ਹੈ ਕਿ ਮੈਂ ਕਈ ਜਿਹੜੇ ਯੂਟਿਊਬਰ ਨੇ ਉਹਨਾਂ ਤੱਕ ਮੈਂ ਆਪਣਾ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਕਿ ਜ਼ਿਲ੍ਹਾ ਸਮੁੰਦਰੀ ਚੱਕ 63 ਨਾਂ ਦਾ ਜਿਹੜਾ ਪਿੰਡ ਹੈਗਾ ਲਹਿੰਦੇ ਪੰਜਾਬ ਤੋਂ, ਕੋਈ ਨਾ ਕੋਈ ਉਹਦੀ ਖਬਰ ਸਾਨੂੰ ਦਿੱਤੀ ਜਾਵੇ ਜਾਂ ਉੱਥੋਂ ਦੀ ਕੋਈ ਵੀਡੀਓ ਹੈ ਨਾ, ਵੀ ਕਿਹੋ ਜਿਹਾ ਉੱਥੋਂ ਦਾ ਮਾਹੌਲ ਹੈ, ਕਿੱਦਾਂ ਦੇ ਉੱਥੇ ਜਿਹੜੇ ਲੋਕਾਂ ਦਾ ਰਹਿਣ ਬਸੇਰਾ ਹੈਗਾ, ਹੈ ਨਾ। ਉਹ ਇੱਕ ਕਹਿ ਦਈਏ ਵੀ ਉਹ ਜਨਮ ਭੂਮੀ ਸੀਗੀ ਸਾਡੀ ਨਾਨੀ ਮਾਂ ਦੀ। ਤੇ ਉਹਨਾਂ ਨੇ ਮਤਲਬ ਜਿਉਂਦੇ ਜੀ ਬਹੁਤ ਆਪਣੇ ਆਪ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਕਿ ਕਾਸ਼ ਕੋਈ ਇਹੋ ਜਿਹਾ ਟੋਟਕਾ ਲੱਭ ਜਾਵੇ ਜਿਹਦੇ ਨਾਲ ਅਸੀਂ ਜਾ ਕੇ ਆਪਣੀ ਮਾਤਰ ਭੂਮੀ ਦੇ ਦਰਸ਼ਨ ਕਰ ਸਕੀਏ, ਹੈ ਨਾ। ਪਰ ਇੱਥੇ ਆ ਕੇ ਗਰੀਬੀ ਨੇ ਲੱਕ ਭੰਨ ਦਿੱਤੇ ਦੋਸਤੋ। ਇੱਥੇ ਜ਼ਿੰਦਗੀ ਬਸਰ ਕਰਨਾ ਹੀ ਥੋੜ੍ਹਾ ਜਿਹਾ ਔਖਾ ਹੋ ਗਿਆ ਸੀਗਾ ਤੇ ਪੁਰਾਣੇ ਪੰਜਾਬ ਦੇ ਵਿੱਚ ਜਾਂ ਲਹਿੰਦੇ ਪੰਜਾਬ ਦੇ ਵਿੱਚ ਜਾਣਾ ਤਾਂ ਬੜੀ ਮੁਸ਼ਕਲ ਦੀ ਗੱਲ ਹੋ ਗਈ ਸੀ। ਸੋ ਜੇਕਰ ਤੁਸੀਂ ਵੀ ਸਾਡੀ ਵੀਡੀਓ ਨੂੰ ਦੇਖਦੇ ਹੋ, ਤੁਹਾਨੂੰ ਚੰਗਾ ਲੱਗਦਾ ਹੈ ਨਾ, ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਦੋਸਤੋ, ਤਾਂ ਕਿ ਕੁਝ ਉਹਨਾਂ ਭਰਾਵਾਂ ਤੱਕ, ਸਾਡੇ ਉਹਨਾਂ ਵੀਰਾਂ ਤੱਕ ਇਹ ਵੀਡੀਓ ਜਾਵੇ ਕਿ ਚੱਕ 63 ਨਾਂ ਦਾ ਕੋਈ ਵਲੌਗ ਸਪੈਸ਼ਲ ਬਣਾਇਆ ਜਾਵੇ। ਚੱਕ 63 ਪਿੰਡ ਦੀ ਉਹ ਯਾਦਗਾਰਾਂ ਪੁਰਾਣੀਆਂ, ਪੁਰਾਣੇ ਖੂਹ ਸੀਗੇ ਜਾਂ ਹੈ ਨਾ। ਸੋ ਉਹ ਚੀਜ਼ਾਂ ਜਦੋਂ ਆਪਾਂ ਦੇਖਦੇ ਹਾਂ, ਹੈ ਨਾ, ਤਾਂ ਆਪਣੇ ਆਪ ਨੂੰ, ਆਪਣੀ ਰੂਹ ਨੂੰ ਸਕੂਨ ਮਿਲਦਾ ਹੈਗਾ। ਸੋ ਇਹ ਸੀ ਕਹਾਣੀ ਸਾਡੀ ਪਿਆਰੀ ਜਿਹੀ ਨਾਨੀ ਮਾਂ ਦੀ, ਜੋ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਤੇ ਉਹ ਇੱਕ ਚੀਸ ਸੀ ਉਹਨਾਂ ਦੇ ਅੰਦਰ ਕਿਉਂਕਿ ਕੋਈ ਵੀ ਹੈ, ਜਦੋਂ ਬੱਚੇ ਆਪਾਂ ਗੇ ਜਾਂ ਕੋਈ ਵੀ ਹੈ, ਹੈ ਨਾ, ਜਿੱਥੇ ਆਪਣਾ ਰਹਿਣ ਬਸੇਰਾ ਹੁੰਦਾ ਹੈਗਾ, ਹੈ ਨਾ, ਕੋਈ ਸਮੇਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਕਿ ਆਪਾਂ ਨੂੰ ਕਦੇ ਆਪਣਾ ਪਰਿਵਾਰ ਜਾਂ ਘਰ-ਬਾਰ ਛੱਡਣਾ ਪੈ ਜੇ, ਤਾਂ ਉਹ ਚੀਜ਼ ਨੂੰ ਆਪਾਂ ਕਿਸੇ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਦੋਸਤੋ। ਸੋ ਤੁਹਾਡੇ ਅੱਗੇ ਵੀ ਇਹੀ ਮੇਰਾ ਮੈਸੇਜ ਹੈ ਦੋਸਤੋ, ਤੁਹਾਡੇ ਲਈ ਬੇਨਤੀ ਵੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਇਹ ਮੇਰਾ ਛੋਟਾ ਜਿਹਾ ਮੈਸੇਜ ਕਿਸੇ ਨਾ ਕਿਸੇ ਨਾਮੀ ਯੂਟਿਊਬਰ ਤੱਕ, ਉਹਨਾਂ ਤੱਕ ਪਹੁੰਚਦੇ ਕਰ ਦਿਓ, ਲਹਿੰਦੇ ਪੰਜਾਬ ਵਾਲੇ ਵੀਰਾਂ ਤੱਕ, ਕਿ ਚੱਕ 63 ਦੇ ਆਪਾਂ ਨੂੰ ਜ਼ਿਲ੍ਹਾ ਸਮੁੰਦਰੀ, ਪਿੰਡ ਚੱਕ 63, ਲਹਿੰਦਾ ਪੰਜਾਬ ਪਾਕਿਸਤਾਨ ਤੋਂ ਕੋਈ ਸਪੈਸ਼ਲ ਵਲੌਗ ਬਣਾ ਕੇ ਆਪਾਂ ਨੂੰ ਉਸ ਪਿੰਡ ਦੇ ਦਰਸ਼ਨ ਕਰਵਾਵੇ, ਤਾਂ ਆਪਾਂ ਨੂੰ ਇਹ ਲੱਗੂਗਾ ਕਿ ਯਾਰ ਆਪਾਂ ਨੂੰ ਵੀ ਸ਼ਾਂਤੀ ਹੋ ਗਈ ਹੈ ਨਾ, ਆਪਣੇ ਮਨ ਨੂੰ ਲਾ ਲਾ, ਆਪਣੀ ਰੂਹ ਨੂੰ ਇੱਕ ਸਕੂਨ ਮਿਲੂਗਾ। ਸੋ ਬਈ ਅੱਜ ਲਈ ਸਿਰਫ ਇੰਨਾ ਹੀ ਸੀ। ਅਗਲੇ ਵਲੌਗ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਨਾਲ ਫਿਰ ਤੋਂ ਪਾਵਾਂਗੇ ਸਾਂਝ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।